S K Narang, chief executive. ਹਾਂ, ਪਹਿਲੇ ਅਸੀਂ ਆਪਣੀ ਕੰਪਨੀ ਬਾਰੇ ਦੱਸ ਦਈਏ। ਅ, ਅਸੀਂ ਐਲ ਐਨ ਟੀ ਗਰੁੱਪ ਦਾ ਇੱਕ ਹਿੱਸਾ ਹੈਗੇ ਹਾਂ, ਜਿਹੜੇ Punjab ਦੇ ਵਿੱਚ ਚੌਦਾਂ ਸੌ ਮੈਗਾਵਾਟ ਦਾ ਥਰਮਲ ਪਲਾਂਟ ਚਲਾ ਰਹੇ ਹਾਂ। ਆਪਾਂ ਪਿਛਲੇ ਦਸ ਸਾਲਾਂ ਤੋਂ ਥਰਮਲ ਪਲਾਂਟ ਸਾਡਾ ਲਾਇਆ ਹੈ। Punjab ਦੀ ਸਭ ਤੋਂ ਸਸਤੀ ਬਿਜਲੀ ਸਾਡੇ ਪਲਾਂਟ ਵੱਲੋਂ ਸਪਲਾਈ ਹੋ ਰਹੀ ਹੈਗੀ। ਲਗਭਗ Punjab ਦੀ ਪੰਦਰਾਂ ਪਰਸੈਂਟ ਬਿਜਲੀ ਆਪਾਂ ਸਪਲਾਈ ਕਰ ਰਹੇ ਹੈਗੇ ਹਾਂ। ਝੋਨੇ ਦੇ ਸੀਜ਼ਨ ਦੇ ਵਿੱਚ ਜਦੋਂ ਫਾਰਮਰਸ ਨੂੰ ਸਭ ਤੋਂ ਜ਼ਿਆਦਾ ਬਿਜਲੀ ਦੀ ਲੋੜ ਹੁੰਦੀ ਹੈਗੀ, ਸਾਡੇ ਪਲਾਂਟ ਦੇ ਵਿੱਚੋਂ ਸੌ ਪਰਸੈਂਟ ਬਿਜਲੀ ਪਿਛਲੇ ਅੱਠ ਨੌ ਸਾਲਾਂ, ਦਸ ਸਾਲਾਂ ਤੋਂ ਜਾ ਰਹੀ ਹੈਗੀ ਹੈ ਅਤੇ Punjab ਦੀ ਸੇਵਾ 'ਚ ਆਪਾਂ ਕਰ ਰਹੇ ਹੈਗੇ ਹਾਂ ਕੰਮ, ਬਿਜਲੀ ਸਪਲਾਈ ਕਰ ਰਹੇ ਹਾਂ। ਟਵੰਟੀ ਫੋਰ ਬਾਏ ਸੈਵਨ ਸਾਡੇ ਪਲਾਂਟ ਚੱਲ ਰਹੇ ਨੇ। ਅਤੇ ਇੱਕ ਤਾਂ ਸਾਡਾ ਕੰਮ ਹੈਗਾ Punjab ਦੇ ਵਿੱਚ ਬਿਜਲੀ ਚੌਵੀ ਘੰਟੇ ਸਪਲਾਈ ਕਰਨ ਦਾ, ਜੋ ਗੌਰਮੈਂਟ ਦਾ ਹੈਗਾ ਵਾਅਦਾ, ਉਹਨੂੰ ਪੂਰਾ ਕਰ ਰਹੇ ਹੈਗੇ ਆ। ਨਾਲ ਦੀ ਨਾਲ ਸਾਡਾ ਸੀ ਐਸ ਆਰ ਮੁਹਿੰਮ ਦੇ ਤਹਿਤ ਅਸੀਂ ਇੱਥੇ ਦੇ ਜਿਹੜੇ ਸਾਡੇ ਪਿੰਡ ਨੇ, ਫੋਰਟੀ ਨਾਈਨ ਵਿਲੇਜਿਸ ਸਾਡੀ ਸਕੀਮ ਦੇ ਤਹਿਤ ਅਸੀਂ ਇੱਥੇ ਸਕੀਮਾਂ ਲਾ ਰਹੇ ਹੈਗੇ ਹਾਂ ਪਿਛਲੇ ਦਸ ਸਾਲਾਂ ਤੋਂ। ਅਤੇ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ, ਇਹਨਾਂ ਦੀ ਪੰਚਾਇਤ ਦੇ ਮਤੇ ਦੇ ਹਿਸਾਬ ਨਾਲ ਅਸੀਂ ਇੰਪਲੀਮੈਂਟ ਕਰਦੇ ਹਾਂ। ਭਾਵੇਂ ਉੱਥੇ ਰੋਡਸ ਬਣਾਉਣੀਆਂ ਨੇ, ਸਕੂਲਾਂ ਦੇ ਵਿੱਚ ਰੂਮਸ ਬਣਾਉਣੇ ਨੇ, ਹੋਰ ਵੀ ਜੋ ਵੀ ਕੰਮ ਕਰਨੇ ਨੇ ਪਿੰਡਾਂ ਦੇ ਵਿੱਚ, ਪਿੰਡਾਂ ਦੀ ਪੰਚਾਇਤਾਂ ਦੀ ਕੰਸਲਟੇਸ਼ਨ ਅਤੇ ਐਸੋਸੀਏਸ਼ਨ ਦੇ ਨਾਲ ਸਾਰੇ ਕੰਮ ਆਪਾਂ ਕਰ ਰਹੇ ਹੈਗੇ ਹਾਂ। ਅਤੇ ਹੁਣ ਸਾਨੂੰ ਪਰਸੋਂ ਜਿਹੜਾ ਪਲਾਂਟ ਦੇ ਬਾਹਰ ਕੁਛ ਸਰਪੰਚ ਸਾਹਿਬ ਅਤੇ ਕੁਛ ਲੋਕ ਆਏ ਸੀਗੇ, ਅੱਜ ਮੈਡਮ ਨੇ ਟਾਈਮ ਦਿੱਤਾ ਸੀਗਾ ਅਤੇ ਅਸੀਂ ਕਿਹਾ ਚਲੋ ਅਸੀਂ ਇੱਥੇ ਆ ਕੇ ਗੱਲ ਕਰਦੇ ਹੈਗੇ ਹਾਂ ਵੀ ਤੁਹਾਡੀ ਕੀ ਹੈਗੀਆਂ। ਹਾਲ ਹਾਲਾਂਕਿ ਕਾਫੀ ਸਾਰੀ ਚੀਜ਼ਾਂ ਸਾਨੂੰ ਧਿਆਨ 'ਚ ਪਹਿਲੇ ਵੀ ਸੀਗੀਆਂ ਨੇ, ਜੋ ਕਾਮਨ ਇਸ਼ੂਜ਼ ਹੀ ਨੇ, ਜਿਵੇਂ ਰੋਡ ਦਾ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਅਤੇ ਅਸੀਂ ਉਸਦੇ ਐਕਸ਼ਨ ਵਾਸਤੇ ਅਸੀਂ ਪੂਰੀ ਪੂਰੀ ਤਰ੍ਹਾਂ ਸਪੋਰਟ ਕਰਾਂਗੇ। ਹੁਣ ਤੁਸੀਂ ਇੱਕੋ ਚੀਜ਼ ਦੇਖੋ ਕਿ ਜਿਵੇਂ ਫੋਰਟੀ ਨਾਈਨ ਵਿਲੇਜ ਨੇ, ਮੰਨ ਲਓ ਹਰੇਕ ਪਿੰਡ 'ਚੋਂ ਪੰਜ ਦਸ ਚੀਜ਼ਾਂ ਦੀ ਡਿਮਾਂਡ ਹੋ ਜਾਂਦੀ ਹੈ, ਉਹ ਸਾਰੀਆਂ ਇਕੱਠੀਆਂ ਕਰਕੇ ਫਿਰ ਸਾਡੇ ਬਜਟ ਦੇ ਹਿਸਾਬ ਨਾਲ ਆਪਾਂ ਉਹਨੂੰ ਇੰਪਲੀਮੈਂਟ ਕਰਾਂਗੇ over a period of time, provided ਉਹ ਸਾਰੀਆਂ ਸੀ ਐਸ ਆਰ ਫਰੇਮਵਰਕ ਦੇ ਅੰਦਰ ਆ ਜਾਣ। ਪਰ ਇੱਕ ਚੀਜ਼ ਅੱਜ ਮੈਂ ਮੈਡਮ ਨੂੰ ਕਹਿ ਤੀ ਹੈਗੀ ਕਿ ਇੱਕ ਡਿਮਾਂਡ ਸੀਗੀ ਮੈਡੀਕਲ ਵੈਨ ਦੀ, ਉਹ ਅਸੀਂ ਕਮਿਟ ਕਰਤਾ ਹੈਗਾ ਕਿ ਮੈਡੀਕਲ ਵੈਨ ਪ੍ਰੋਵਾਈਡ ਕੀਤੀ ਜਾਏਗੀ। ਉਹ ਮੈਡਮ ਜਾਂ ਲੋਕਲ ਐਸ ਡੀ ਐਮ ਸਾਹਿਬ ਡਿਸਾਈਡ ਕਰ ਦੇਣਗੇ। ਅੱਜ ਅਸੀਂ ਮੈਡਮ ਨਾਲ ਗੱਲ ਕੀਤੀ ਹੈਗੀ, ਜੇ ਪੰਚਾਇਤ ਸਾਨੂੰ ਜ਼ਮੀਨ ਆਫਰ ਕਰੇਗੀ ਤੇ ਅਸੀਂ ਉੱਥੇ ਪੇੜ ਲਗਾਉਣ ਨੂੰ ਤਿਆਰ ਹਾਂ। ਨਾਨਕ ਬਗੀਚੀ ਆਪਾਂ ਲਾ ਵੀ ਰਹੇ ਹੈਗੇ ਹਾਂ। ਇੱਕ ਇੱਕ ਬੜਾ ਵੱਡਾ ਪ੍ਰੋਜੈਕਟ ਸਾਡਾ ਹੈਗਾ ਨਾਨਕ ਬਗੀਚੀ ਦਾ, ਲੱਗ ਰਿਹਾ ਲੋਕਲ ਏਰੀਆ 'ਚ। ਹੋਰ ਵੀ ਜੇ ਸਾਨੂੰ ਜ਼ਮੀਨ ਮੁਹੱਈਆ ਕਰਾਈ ਜਾਏਗੀ ਪੰਚਾਇਤ ਵੱਲੋਂ, ਆਪਾਂ ਉੱਥੇ ਨਾਨਕ ਬਗੀਚੀ ਲਾਉਣ।
ਤੁਸੀਂ
ਸਾਡੇ ਸਾਡੇ ਪਿੰਡਾਂ ਦੇ ਨਾਲ ਡੇਲੀ ਅਸੀਂ ਡਾਇਲੋਗ ਕਰਦੇ ਹੈਗੇ ਹਾਂ। ਇਹ ਸਾਰੀ ਚੀਜ਼ਾਂ ਸਾਡੇ ਧਿਆਨ 'ਚ ਨੇ ਤੇ ਆਪਾਂ ਇਸ ਤੇ ਐਕਸ਼ਨ ਲੈ ਰਹੇ ਹਾਂ।
ਦੇਖੋ, ਪਿਛਲੇ ਦਿਨੀ ਜਦੋਂ ਧਰਨਾ ਲੱਗਿਆ ਸੀ, ਉਦੋਂ ਸਾਨੂੰ ਪਤਾ ਲੱਗਿਆ ਕਿ ਪਿੰਡਾਂ ਦੇ ਜਿਹੜੇ ਮਾਨਯੋਗ ਸਰਪੰਚ ਸਾਹਿਬ ਹੈ, ਉਹਨਾਂ ਦੀਆਂ ਕੁਝ ਡਿਮਾਂਡਸ ਹੈ ਕਿ ਜਿਹੜਾ ਨਾਭਾ ਥਰਮਲ ਪਲਾਂਟ ਦਾ ਸੀ ਐਸ ਆਰ ਫੰਡ ਹੈ, ਇਹਨਾਂ ਨੂੰ ਵੀ ਉਹ ਲੋਕ ਭਲਾਈ ਲਈ ਜ਼ਿਆਦਾ ਲਾਇਆ ਜਾਵੇ, ਕਿਉਂਕਿ ਥਰਮਲ ਪਲਾਂਟ ਵੱਲੋਂ ਸੀ ਐਸ ਆਰ ਫੰਡ ਲਾਇਆ ਜਾ ਰਿਹਾ ਸੀਗਾ, ਪਰ ਕਈ ਚੀਜ਼ਾਂ ਇੱਦਾਂ ਦੀਆਂ ਸੀ ਜਿਹੜੀਆਂ ਪਬਲਿਕ ਹਿੱਤ 'ਚ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਇਹ ਲੱਗ ਰਹੀਆਂ। ਛੋਟੇ ਛੋਟੇ ਕੰਮ ਹੁੰਦੇ ਨੇ ਪਿੰਡਾਂ 'ਚ, ਕੋਈ ਬੜੇ ਡਿਮਾਂਡਾਂ ਤਾਂ ਹੁੰਦੀਆਂ ਨਹੀਂ ਹੈ। ਤਾਂ ਅੱਜ ਅਸੀਂ ਨਾਰੰਗ ਸਾਹਿਬ ਨੂੰ ਬੁਲਾਇਆ ਸੀਗਾ ਔਰ ਜੋ ਸਾਡੇ ਇਹਨਾਂ ਦੇ ਸਾਡੀਆਂ ਜੈਨੂਅਨ ਮੰਗਾਂ ਉਹ ਸਾਰੀਆਂ ਇਹਨਾਂ ਨੇ ਕਿਹਾ ਵੀ ਅਸੀਂ ਪੂਰੀਆਂ ਕਰਾਂਗੇ। ਔਰ ਇੱਕ ਸਭ ਤੋਂ ਵੱਡੀ ਆ ਰਹੀ ਹੈ ਪਿੰਡਾਂ ਦੀ ਪ੍ਰੋਬਲਮ ਕਿ ਸਾਡਾ ਪਾਣੀ ਗੰਦਾ ਆ ਰਿਹਾ, ਜਿਹਦੇ ਨਾਲ ਕੈਂਸਰ ਔਰ ਕਾਲਾ ਪੀਲੀਆ ਫੈਲ ਰਿਹਾ। ਉਹਦੇ ਲਈ ਅਸੀਂ ਇਹਨਾਂ ਨੂੰ ਭਰੋਸਾ ਦਵਾਇਆ ਕਿ ਪਹਿਲਾਂ ਅਸੀਂ ਜਿਹੜੇ ਨਾਲ ਦੇ ਉਨਤਾਲੀ ਚਾਲੀ ਪਿੰਡ ਹੈ, ਉਹਦੇ ਪਾਣੀ ਦੀ ਟੈਸਟਿੰਗ ਕਰਵਾਵਾਂਗੇ। ਟੈਸਟਿੰਗ ਕਰਵਾ ਕੇ ਦੁਬਾਰਾ ਫਿਰ ਉਹਦੀ ਰਿਪੋਰਟ ਲੈ ਕੇ ਨਾਰੰਗ ਸਾਹਿਬ ਕੋਲੇ ਬੈਠਾਂਗੇ। ਜੇ ਉੱਥੇ ਥਰਮਲ 'ਚ ਕੋਈ ਪ੍ਰੋਬਲਮ ਹੈ, ਥਰਮਲ ਦੇ ਵੱਲੋਂ ਕੋਈ ਪ੍ਰੋਬਲਮ ਕਰਕੇ ਸਾਡਾ ਪਾਣੀ ਗੰਦਾ ਹੋ ਰਿਹਾ, ਤਾਂ ਉਹਦਾ ਵੀ ਹੱਲ ਕੀਤਾ ਜਾਊ। ਦੇਖੋ, ਥਰਮਲ ਪਲਾਂਟ 'ਚ ਜੇ ਆਪਾਂ ਕਹੀਏ ਨਾ, ਆਪਾਂ ਹਰ ਬੰਦਾ ਤਾਂ ਅੰਦਰ ਜਾ ਨਹੀਂ ਸਕਦਾ, ਇੱਕ ਸਿਕਿਉਰਿਟੀ ਪਰਪਸ ਨਾਲ ਹਰ ਬੰਦਾ ਨਹੀਂ ਜਾ ਸਕਦਾ। ਹਾਂ, ਜਿਹੜੇ ਆਫੀਸਰਸ ਦੀ ਕੰਪਲੇਂਟ ਕੀਤੀ, ਅੱਜ ਵੀ ਕੀਤੀ ਹੈ, ਨਾਰੰਗ ਸਾਹਿਬ ਕੋਲੇ ਡਾਇਰੈਕਟ ਗੱਲ ਹੋਈ ਹੈ। ਅਸੀਂ ਇੱਕ ਨੈਕਸਟ ਮੀਟਿੰਗ ਜਨਵਰੀ ਦੇ ਫਸਟ ਵੀਕ 'ਚ ਵੀ ਰੱਖੀ ਹੈ। ਤਾਂ ਹੁਣ ਮੈਨੂੰ ਨਹੀਂ ਲੱਗਦਾ ਕਿ ਸਰਪੰਚਾਂ ਨੂੰ ਕੋਈ ਇੱਦਾਂ ਦੀ ਦਿੱਕਤ ਆਊਗੀ ਜਾਂ ਉਹਨਾਂ ਵੱਲੋਂ ਕੋਈ ਸ਼ਿਕਾਇਤ ਆਊਗੀ ਕਿ ਸਾਡੀ ਗੱਲ ਨਹੀਂ ਪਹੁੰਚ ਸਕਦੀ। ਤਾਂ ਐਸ ਡੀ ਐਮ ਸਾਹਿਬ ਨੇ ਵੀ ਕਿਹਾ ਕਿ ਜਿਹੜੀ ਵੀ ਕੋਈ ਤੁਹਾਡੀ ਡਿਮਾਂਡ ਹੈ, ਸਾਡੇ ਕੋਲੇ ਪਹੁੰਚਾਓ, ਅਸੀਂ ਅੱਗੇ ਗੱਲ ਕਰਾਂਗੇ। ਔਰ ਬਾਕੀ ਨਾਰੰਗ ਸਾਹਿਬ ਨੇ ਵੀ ਅੱਜ ਪੂਰੀ ਸ਼ਿਓਰਟੀ ਲਿੱਤੀ ਹੈ ਕਿ ਅਸੀਂ ਜਿਹੜੇ ਲੋਕਾਂ ਦੀਆਂ ਜੈਨੂਅਨ ਮੰਗਾਂ ਉਹ ਅਸੀਂ ਪੂਰੀਆਂ ਕਰਾਂਗੇ। ਬਿਲਕੁਲ, ਗੱਡੀਆਂ ਇੱਕ ਤਾਂ ਓਵਰਲੋਡ ਨਹੀਂ ਹੋਣਗੀਆਂ, ਜਿਹੜੀ ਰਾਖ ਸਾਈਡਾਂ 'ਤੇ ਉੱਡਦੀ ਹੈ, ਜਿਹੜੇ ਬਾਈਕਰਸ ਹੁੰਦੇ ਉਹਨਾਂ ਦੇ ਅੱਖਾਂ 'ਚ ਪੈਂਦੀ ਹੈ ਅਤੇ ਉਹਦੇ ਨਾਲ ਕੋਈ ਨਾ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਉਹ ਨਹੀਂ ਹੋਏਗਾ। ਔਰ ਗੱਡੀਆਂ ਦੀ ਜਿਹੜੀ ਸਪੀਡ ਹੈ, ਉਹਦੀ ਵੀ ਇੱਕ ਲਿਮਿਟ ਕੀਤੀ ਜਾਊਗੀ। ਜੇ ਕੋਈ ਟਰਾਂਸਪੋਰਟਰ ਫਿਰ ਵੀ ਉਹ ਲਿਮਿਟ ਕ੍ਰੋਸ ਕਰਦਾ ਤਾਂ ਉਹਨੂੰ ਡੀਲਿਸਟ ਕੀਤਾ ਜਾਏ। ਬਹੁਤ ਜਲਦੀ ਅਸੀਂ ਨੈਕਸਟ ਮੀਟਿੰਗ ਜਨਵਰੀ ਦੇ ਫਸਟ ਵੀਕ 'ਚ ਰੱਖੀ ਹੈ, ਉਦੋਂ ਤੱਕ ਇਹ 'ਚ ਮੈਨੂੰ ਉਮੀਦ ਹੈ ਵੀ ਨੱਬੇ ਪਰਸੈਂਟ ਮੰਗਾਂ ਅੱਜ ਉਹ ਵੀ ਡਿਸਕਸ ਹੋਈ ਹੈ। ਅਸੀਂ ਵੀ ਇਹੀ ਗੱਲ ਕਹੀ ਹੈ ਕਿ ਸਾਡੇ ਸੱਤਰ ਪਰਸੈਂਟ ਬੱਚੇ ਸਾਡੇ ਹੋਣੇ ਚਾਹੀਦੇ ਹੈ, ਵੀ ਅਸੀਂ ਇਕੱਲਾ ਕੋਈ ਧੂੰਆਂ ਜਾਂ ਗਰਮੀ ਸਹਿਣ ਲਈ ਨਹੀਂ ਅਸੀਂ ਇੱਥੇ ਥਰਮਲ ਲਗਾਇਆ, ਸਾਡੇ ਬੱਚਿਆਂ ਨੂੰ ਵੀ ਕੰਮ ਮਿਲੇ, ਇਹ ਨਹੀਂ ਕਿ ਅਸੀਂ ਬਿਮਾਰੀਆਂ ਝੱਲੀਏ, ਲੋਕ ਬਾਹਰਲੇ ਆਉਣ। ਤਾਂ ਇਹਨਾਂ ਨੇ ਅੱਜ ਪ੍ਰੋਮਿਸ ਕੀਤਾ ਕਿ ਜਿਹੜੇ ਬੱਚੇ ਕੈਪੇਬਲ ਹੋਣਗੇ, ਜੇ ਅਸੀਂ ਸੋਚੀਏ ਵੀ ਇਹਨਾਂ ਨੇ ਉੱਥੇ ਜੋਬ ਹੈਗੀ ਸਾਇੰਟਿਸਟ ਦੀ ਅਤੇ ਅਸੀਂ ਕਹੀਏ ਸਾਡਾ ਦਸ ਪੜ੍ਹਿਆ ਬੱਚਾ ਰੱਖ ਲਓ, ਉਹ ਨਹੀਂ ਹੋ ਪਾਊਗਾ। ਅਤੇ ਜਿੰਨੇ ਬੱਚੇ ਦੀ ਸਾਡੀ ਜਿਹੜੀ ਇਹਨਾਂ ਦੀ ਰਿਕੁਆਇਰਮੈਂਟ ਹੋਊਗੀ, ਜਿਹੜੇ ਬੱਚੇ ਉਹ ਪੂਰੀਆਂ ਕਰਨਗੇ, ਉੱਥੇ ਉਹਨਾਂ ਨੂੰ ਜੋਬ ਮਿਲੇ। ਪੋਲਿਊਸ਼ਨ ਦਾ ਵੀ ਮੁੱਦਾ ਰੱਖਿਆ, ਉਹ ਵੀ ਇਹਨਾਂ ਨੇ ਕਿਹਾ ਕਿ ਰਾਤ ਨੂੰ ਸਾਡੇ ਰਾਖ ਬਹੁਤ ਆਉਂਦੀ ਹੈ, ਉਹ ਚੀਜ਼ਾਂ 'ਤੇ ਵੀ ਇਹਨਾਂ ਨੇ ਕਿਹਾ ਵੀ ਜੋ ਵੀ ਨੋਰਮਸ ਹੈਗੇ ਨੇ ਉਹ ਅਸੀਂ ਬਿਲਕੁਲ ਪੂਰੇ ਕਰਾਂਗੇ ਤਾਂ ਕਿ ਪਿੰਡ ਵਾਲਿਆਂ ਨੂੰ ਕੋਈ ਦਿੱਕਤ ਨਾ ਆਵੇ।
ਜੇ ਇੱਕ ਆਪਾਂ ਥਰਮਲ ਦੇ ਅੰਦਰ ਹਰ ਬੰਦਾ ਨਹੀਂ ਜਾ ਸਕਦਾ, ਬਟ ਕੋਈ ਗ੍ਰੀਵੈਂਸਿਸ ਲਈ ਕੋਈ ਸੈੱਲ ਇਹਨਾਂ ਨੇ ਬਣਾਇਆ, ਕਿਸੇ ਨੂੰ ਕੋਈ ਕੰਪਲੇਂਟ, ਕੋਈ ਪ੍ਰੋਬਲਮ ਹੈ, ਉਹਦੇ ਲਈ ਇੱਕ ਸੈੱਲ ਬਣਿਆ ਹੋਣਾ ਚਾਹੀਦਾ ਹੈ।
ਹਾਂ, ਉਹ ਬਹੁਤ ਅੱਛਾ ਕੁਐਸਚਨ ਹੈ ਤੁਹਾਡਾ, ਉਹ ਅਸੀਂ ਨਾਰੰਗ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ। ਇੱਕ ਇਹਨਾਂ ਦੇ ਵੱਲੋਂ ਸੈੱਲ ਬਣਾਇਆ ਜਾਊਗਾ ਜਿੱਥੇ ਕਿ ਆਪਣੀ ਜੇ ਕਿਸੇ ਦੀ ਕੰਪਲੇਂਟ ਹੈ ਤਾਂ ਉੱਥੇ ਦਿੱਤੀ ਜਾਵੇ। ਬਾਕੀ ਮਾਨਯੋਗ ਐਸ ਡੀ ਐਮ ਸਾਹਿਬ ਨੇ ਕਿਹਾ ਕਿ ਜੇ ਤੁਹਾਨੂੰ ਪਿੰਡਾਂ ਵਾਲਿਆਂ ਨੂੰ ਕੋਈ ਵੀ ਦਿੱਕਤ ਹੈ ਤਾਂ ਐਸ ਡੀ ਐਮ ਸਾਹਿਬ ਨੂੰ ਉਹ ਦੱਸਣ।
ਠੀਕ ਹੈ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, DD Bharat.